ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਖਾਲਸੇ ਪੰਥ ਦੀ ਸਾਜਨਾ ਕੀਤੀ 1699 ਦੀ ਵਿਸਾਖੀ ਵਾਲੇ ਦਿਨ, ਤੇ ਨਾਲ ਹੀ 1700 ਦੇ ਵਿੱਚ ਪਹਿਲਾ ਹੋਲਾ ਮਹੱਲਾ ਮਨਾਉਣਾ ਕੀਤਾ। ਤੇ ਐਤਕੀ ਵੀ ਜਿਹੜਾ ਹੋਲੀ ਕੀਨੀ ਸੰਤ ਸੇਵ ਰੰਗ ਲਾਗਾ ਅਤ ਲਾਲ ਦੇਵ ਹੋਲਾ ਮਹੱਲਾ ਜਿਹੜਾ 13, 14 ਤੇ 15 ਤਰੀਕ ਨੂੰ ਜਿਹੜਾ ਪੂਰੇ ਖਾਲਸਾਈ ਜਾਹੋ ਜਲਾਲ ਦੇ ਨਾਲ ਕੌਮੀ ਤਿਉਹਾਰ ਹੋਲਾ ਮਹੱਲਾ, ਜਿੱਥੇ 11, 12 ਤੇ 13 ਤਰੀਕ ਨੂੰ ਜਿਹੜਾ ਉਹ ਕੀਰਤਪੁਰ ਸਾਹਿਬ ਤੇ 10, 11 ਤੇ 12 ਤਰੀਕ ਨੂੰ ਕੀਰਤਪੁਰ ਸਾਹਿਬ ਵਿਖੇ, ਤੇ ਜਿਹੜਾ 13, 14 ਤੇ 15 ਮਾਰਚ ਨੂੰ ਜਿਹੜਾ ਸ੍ਰੀ ਅਨੰਦਪੁਰ ਸਾਹਿਬ ਵਿਖੇ ਹਰ ਸਾਲ ਦੀ ਤਰ੍ਹਾਂ ਬਹੁਤ ਹੀ ਚੜ੍ਹਦੀ ਕਲਾ ਦੇ ਨਾਲ, ਜਿੱਥੇ ਸਾਰੀਆਂ ਨਿਹੰਗ ਸਿੰਘ ਜਥੇਬੰਦੀਆਂ ਵੱਲੋਂ ਬਹੁਤ ਹੀ ਸ਼ਰਧਾ ਭਾਵਨਾ ਸਤਿਕਾਰ ਦੇ ਨਾਲ ਹਰ ਸਾਲ ਦੀ ਤਰ੍ਹਾਂ ਜਿਹੜਾ ਮਹੱਲਾ ਕੌਮੀ ਤਿਉਹਾਰ ਹੋਲਾ ਮਹੱਲਾ ਮਨਾਇਆ ਜਾ ਰਿਹਾ। ਮੈਂ ਦੇਸ਼ ਵਿਦੇਸ਼ ਦੀਆਂ ਸਮੂਹ ਗੁਰੂ ਨਾਨਕ ਨਾਮ ਲੇਵਾ ਸੰਗਤਾਂ ਨੂੰ ਬੇਨਤੀ ਕਰਦਾ, ਆਪਾਂ ਜਿਹੜਾ ਖਾਲਸੇ ਦੀ ਵਿਰਾਸਤ ਹੈ, ਗੁਰੂ ਦੀਆਂ ਲਾਡਲੀਆਂ ਨਿਹੰਗ ਸਿੰਘ ਫੌਜਾਂ, ਜਿਨ੍ਹਾਂ ਨੂੰ ਗੁਰੂ ਸਾਹਿਬ ਨੇ ਗੁਰੂ ਦੀ ਲਾਡਲੀ ਫੌਜ ਦਾ ਵੀ ਦਰਜਾ ਦਿੱਤਾ, ਤੇ ਗੁਰੂ ਸਾਹਿਬ ਤੋਂ ਲੈ ਕੇ ਜਿੱਥੇ ਸ਼੍ਰੋਮਣੀ ਪੰਥ ਅਕਾਲੀ ਬੁੱਢਾ ਦਲ ਪੰਜਵਾਂ ਤਖਤ ਵੱਲੋਂ ਬੁੱਢਾ ਦਲ ਦੀ ਅਗਵਾਈ ਦੇ ਵਿੱਚ ਸਾਰੇ ਤਰਨੇ ਦਲਾਂ ਵੱਲੋਂ ਜਿਹੜਾ ਵਿਸ਼ਾਲ ਜਿੱਥੇ ਪ੍ਰੋਗਰਾਮ ਕਰਵਾਏ ਜਾਂਦੇ ਨੇ, ਗੁਰੂ ਦੇ ਲੰਗਰ ਅਤੁੱਟ ਵਰਤਾਏ ਜਾਂਦੇ ਨੇ, ਤੇ ਉੱਥੇ ਹੀ ਜਿਹੜਾ 15 ਮਾਰਚ ਨੂੰ ਗੁਰਦੁਆਰਾ ਸ਼ਹੀਦੀ ਬਾਗ, ਗੁਰਦੁਆਰਾ ਗੁਰੂ ਕੇ ਬਾਗ ਛਾਉਣੀ ਨਿਹੰਗ ਸਿੰਘਾਂ ਬੁੱਢਾ ਦਲ ਤੋਂ ਬੁੱਢਾ ਦਲ ਦੇ ਜਥੇਦਾਰ ਦੀ ਅਗਵਾਈ ਦੇ ਵਿੱਚ ਵਿਸ਼ਾਲ ਮਹੱਲੇ ਜਿਹੜੇ ਉਹ ਆਰੰਭ ਹੁੰਦੇ ਨੇ। ਤੇ ਜਿਹੜਾ ਚਰਨ ਗੰਗਾ ਸਟੇਡੀਅਮ ਜਿੱਥੇ ਆਪਾਂ ਦਰਸ਼ਨ ਕਰ ਰਹੇ ਹਾਂ, ਗੁਰੂ ਗੋਬਿੰਦ ਸਿੰਘ ਜੀ ਸਟੇਡੀਅਮ ਜਿਹੜਾ, ਉੱਥੇ ਆ ਕੇ ਜਿਹੜੇ ਜੰਗਜੂ ਕਰਤੱਵ ਨਿਹੰਗ ਸਿੰਘ ਫੌਜਾਂ ਵੱਲੋਂ ਦਿਖਾਏ ਜਾਂਦੇ ਨੇ। ਖਾਲਸਾ ਅਕਾਲ ਪੁਰਖ ਕੀ ਫੌਜ, ਪ੍ਰਗਟਿਓ ਖਾਲਸਾ ਪਰਮਾਤਮ ਕੀ ਮੌਜ। ਸੋ ਜਿੰਨਾ ਵੀ ਮੈਂ ਬੇਨਤੀ ਕਰਦਾ, ਭਾਵੇਂ ਪੰਜਾਬ ਸਰਕਾਰ ਹੈ ਜਾਂ ਜਿਹੜੇ ਲੋਕਲ ਪ੍ਰਸ਼ਾਸਨ ਹੈ, ਤੇ ਇਹ ਨਿਹੰਗ ਸਿੰਘ ਫੌਜਾਂ ਗੁਰੂ ਗੋਬਿੰਦ ਸਿੰਘ ਜੀ ਪੰਥ ਦੇ ਵਾਲੀ ਜੀ ਨੇ ਨਿਹੰਗ ਸਿੰਘ ਫੌਜਾਂ ਦੇ ਜੇ ਮੁਗਲਾਂ ਤੇ ਆਪਣੇ ਫੌਜਾਂ ਦੀ ਜਿਹੜੇ ਹੈ ਖਾਲਸੇ ਦੀ ਜਿਹੜੇ ਦੋ ਦੋ ਧੜੇ ਬਣਾ ਕੇ ਤੇ ਉਹ ਜੰਗੀ ਅਭਿਆਸ ਕਰਾਉਂਦੇ ਸੀ। 1700 ਦੇ ਵਿੱਚ ਪਹਿਲਾ ਹੋਲਾ ਮਹੱਲਾ ਗੁਰੂ ਸਾਹਿਬ ਨੇ ਮਨਾਉਣਾ ਕੀਤਾ। ਉਦੋਂ ਤੋਂ ਲੈ ਕੇ ਬੁੱਢਾ ਦਲ ਜਿਹੜਾ ਹਰ ਸਾਲ ਹੀ ਤੇ ਸਾਰੀਆਂ ਨਿਹੰਗ ਸਿੰਘ ਫੌਜਾਂ ਹਰ ਸਾਲ ਮਹੱਲਾ ਖੇਡਦੀਆਂ ਨੇ। ਸੋ ਜਿੱਥੇ ਮਹੱਲੇ ਦੀ ਗੱਲ ਹੈ, ਆਪਾਂ ਜਿਹੜਾ ਨਿਹੰਗ ਸਿੰਘ ਫੌਜਾਂ ਦੇ ਜਿਹੜੇ ਦੋ ਦੋ, ਚਾਰ ਚਾਰ, ਛੇ ਛੇ ਘੋੜਿਆਂ ਤੇ ਖੜ੍ਹੇ ਹੋ ਕੇ ਲੰਮੇ ਪੈ ਕੇ ਜੰਗਜੂ ਕਰਤੱਵ ਦਿਖਾਉਂਦੇ ਨੇ। ਤੇ ਜਿਹੜਾ ਜੰਗੀ ਅਭਿਆਸ ਹੈ ਗੱਤਕਾ, ਜਿਹੜਾ ਅੱਜ ਕੱਲ੍ਹ ਦੇਖਿਆ ਕੋਈ ਪੈਂਟ ਦੇ ਵਿੱਚ ਕੋਈ ਸਿਰੋਂ ਮੋਨਾ ਹੁੰਦਾ, ਉਹ ਗੱਤਕਾ ਨਹੀਂ ਉਹਨੂੰ ਕਹਿ ਸਕਦੇ। ਉਹ ਉਹਨਾਂ ਦਾ ਆਪਦਾ ਕੋਈ ਆਪਣੇ ਹੋ ਸਕਦਾ ਸਕੂਲਾਂ ਦਾ ਅਭਿਆਸ ਹੈ, ਪਰ ਜਿਹੜਾ ਗੱਤਕਾ ਹੈ ਜੰਗੀ ਅਭਿਆਸ, ਉਹ ਪੂਰਾ ਨਿਹੰਗ ਸਿੰਘ ਤਿਆਰ ਬਰ ਤਿਆਰ ਫੌਜਾਂ, ਉਹ ਬਾਣੀ ਬਾਣਾ ਪੰਖ ਪਛਾਨੋ, ਸਿੰਘ ਗੁਰੂ ਕਾ ਪੰਛੀ ਜਾਨੋ, ਬਾਣੇ ਤੇ ਬਾਣੀ ਦੇ ਵਿੱਚ ਹੀ ਜਿਹੜਾ ਬਾਣੇ ਦੇ ਵਿੱਚ ਹੀ ਉਹ ਜਿਹੜਾ ਗੱਤਕਾ ਵਧੀਆ ਲੱਗਦਾ। ਸੋ ਬੇਨਤੀ ਹੈ, ਜਿਹੜੀਆਂ ਆਪਣੇ ਪਤਾ ਲੱਗਿਆ ਇਹਨਾਂ ਦੇ ਤੁਹਾਡੇ ਪੱਤਰਕਾਰਾਂ ਦੇ ਥਰੂ ਹੀ ਕੋਈ ਵਿਰਾਸਤੀ ਜਿਹੜੇ ਕਰਵਾਏ ਜਾ ਰਹੇ ਨੇ, ਅੱਗੇ ਪਿੱਛੇ ਜੋ ਮਰਜ਼ੀ ਕਰਵਾਉਣ ਪੰਜਾਬ ਦੇ ਵਿੱਚ ਜਿੱਥੇ ਮਰਜ਼ੀ, ਪਰ ਜਿਹੜਾ ਇਹ ਚਰਨ ਗੰਗਾ ਸਟੇਡੀਅਮ ਹੈ, ਇੱਥੇ ਨਿਹੰਗ ਸਿੰਘ ਫੌਜਾਂ ਵੱਲੋਂ ਜਿਹੜੇ ਗੱਤਕਾ ਮੁਕਾਬਲੇ ਤੇ ਜਿਹੜੇ ਹੈ ਘੋੜਸਵਾਰੀ ਦੇ ਮੁਕਾਬਲੇ, ਘੋੜਸਵਾਰੀ ਦੇ ਜੌਹਰ ਦਿਖਾਏ ਜਾਂਦੇ ਨੇ। ਨਿਹੰਗ ਸਿੰਘ ਫੌਜਾਂ ਦੇ ਜਿਹੜੇ ਹੈ ਗੱਤਕੇ ਨੂੰ ਤੇ ਜਿਹੜਾ ਘੋੜਸਵਾਰੀ ਨੂੰ ਪ੍ਰਮੋਟ ਕਰਨਾ, ਇਹਨਾਂ ਵਾਸਤੇ ਹੋਰ ਸਾਰੇ ਆਪਣੇ ਪੈਸੇ ਆ ਜਾਂਦੇ, ਮਾਮਲਾ ਆ ਜਾਂਦਾ। ਨਿਹੰਗ ਸਿੰਘ ਫੌਜਾਂ ਕਿਸੇ ਤੋਂ ਮੰਗਦੀਆਂ ਨਹੀਂ, ਨਾ ਕੋਈ ਜ਼ਰੂਰਤ ਹੈ, ਪਰ ਨਿਹੰਗ ਸਿੰਘ ਫੌਜਾਂ ਵਾਸਤੇ ਕਦੇ ਵੀ ਇੱਥੇ ਆ ਕੇ ਕਿਸੇ ਨੇ ਇਹ ਨਹੀਂ ਕਿਹਾ ਵੀ ਅਸੀਂ ਨਿਹੰਗ ਸਿੰਘ ਫੌਜਾਂ ਨੂੰ ਆਹ ਇਨਾਮ ਦਿੰਦੇ ਹਾਂ। ਕਬੱਡੀ ਵਾਸਤੇ ਲੱਖਾਂ ਕਰੋੜਾਂ ਉਗਰਾਹੀ ਵੀ ਕਰਦੇ ਨੇ ਤੇ ਇੱਥੇ ਆ ਕੇ ਖਰਚਦੇ ਵੀ ਨੇ, ਤੇ ਆਪਦਾ ਆਪਦਾ ਕੋਈ ਕੁਛ ਕੋਈ ਗੇਮ ਕਰਦਾ, ਪਰ ਉਹਦੇ ਨਿਹੰਗ ਸਿੰਘ ਫੌਜਾਂ ਵਾਸਤੇ ਉਹ ਕੋਈ ਉਹਦੀ ਵੈਲਿਊ ਨਹੀਂ। ਤੇ ਨਾ ਲੋਕਲ ਪ੍ਰਸ਼ਾਸਨ ਹੈ ਜਿਹੜਾ, ਉਹਨਾਂ ਨੂੰ ਵੀ ਇਹ ਸੁਚੇਤ ਹੋਣਾ ਚਾਹੀਦਾ। ਨਿਹੰਗ ਸਿੰਘਾਂ ਦੀਆਂ ਜਿਹੜੀਆਂ ਗੇਮਾਂ ਨੇ, ਗੱਤਕਾ ਮੁਕਾਬਲੇ, ਜਿਹੜਾ ਵਿਰਸਾ ਸੰਭਾਲ ਇੰਟਰਨੈਸ਼ਨਲ ਗੱਤਕਾ ਮੁਕਾਬਲੇ ਸ਼੍ਰੋਮਣੀ ਪੰਥ ਅਕਾਲੀ ਬੁੱਢਾ ਦਲ ਪੰਜਵਾਂ ਤਖਤ ਵੱਲੋਂ ਹਰ ਸਾਲ ਕਰਵਾਏ ਜਾਂਦੇ ਨੇ, ਐਤਕੀ ਵੀ ਹੋਣੇ ਨੇ। ਤੇ ਜਿਹੜਾ ਲੋਕਲ ਪ੍ਰਸ਼ਾਸਨ ਹੈ, ਇਹ ਹੋਰ ਗੇਮਾਂ ਜਿਹੜੀਆਂ ਉਹ ਆਪਦੀਆਂ ਬੰਦ ਕਰਕੇ ਤੇ ਨਿਹੰਗ ਸਿੰਘਾਂ ਦਾ ਜਿਹੜਾ ਗੱਤਕਾ ਮੁਕਾਬਲੇ, ਨਿਹੰਗ ਸਿੰਘਾਂ ਦਾ ਜਿਹੜਾ ਗੁਰੂ ਸਾਹਿਬ ਦਾ ਬਖਸ਼ਿਆ ਹੋਇਆ ਵਿਰਸਾ, ਉਹਨੂੰ ਸੰਭਾਲਣ ਦੀ ਲੋੜ ਹੈ, ਨਾ ਕਿ ਇੱਥੇ ਆ ਕੇ ਨਵਾਂ ਨਵਾਂ ਹੋਰ ਹੀ ਜਿਹੜੇ ਆਪਣੇ ਢਕਵੰਜ ਨਹੀਂ ਕਰਨੇ ਚਾਹੀਦੇ। ਪ੍ਰਸ਼ਾਸਨ ਨੂੰ ਨਿਹੰਗ ਸਿੰਘਾਂ ਦੇ ਜਿਹੜੇ ਆਪਣੇ ਗੱਤਕਾ ਮੁਕਾਬਲੇ, ਨਿਹੰਗ ਸਿੰਘਾਂ ਦੀ ਘੋੜਸਵਾਰੀ, ਆਹ ਪਿੱਛੇ ਬੈਨਰ ਲੱਗੇ ਹੋਏ ਸੀ ਪਿਛਲੇ ਸਾਲ ਦੇ, ਇਹ ਚੀਜ਼ਾਂ ਜਿਹੜੀਆਂ ਕਦੇ ਆਪਣੇ ਆਏ ਸਾਲ ਕੁ ਕੀਤਾ, ਅਗਲੇ ਸਾਲ ਉਹ ਗਾਇਬ ਹੋ ਜਾਂਦੇ ਨੇ। ਉਵੇਂ ਹੀ ਕਬੱਡੀ ਦਾ ਵੀ ਠੀਕ ਹੈ, ਸਾਡੇ ਆਪਣੇ ਪੰਜਾਬ ਦੀ ਉਹ ਵੀ ਗੇਮ ਹੈ, ਪਰ ਜਿਹੜਾ ਇੱਥੇ ਜਿਹੜਾ ਸਾਡਾ ਜੋ ਸਾਡੀ ਵਿਰਾਸਤ ਹੈ ਖਾਲਸੇ ਦੀ, ਗੁਰੂ ਦੀਆਂ ਲਾਡਲੀਆਂ ਨਿਹੰਗ ਸਿੰਘ ਫੌਜਾਂ ਦੀ, ਗੁਰੂ ਸਾਹਿਬ ਨੇ ਜਦੋਂ ਅਨੰਦਪੁਰ ਸਾਹਿਬ ਦਾ ਕਿਲ੍ਹਾ ਛੱਡਣਾ ਕੀਤਾ ਸੀ, ਉਦੋਂ ਗੁਰੂ ਦੀਆਂ ਲਾਡਲੀਆਂ ਫੌਜਾਂ ਨੇ ਬਚਨ ਕੀਤੇ ਸੀ, ਗੁਰੂ ਸਾਹਿਬ ਜੀ ਆਪ ਜੀ ਦੇ ਹੁਣ ਕਦੋਂ ਦਰਸ਼ਨ ਹੋਣਗੇ? ਉਹ ਗੁਰੂ ਸਾਹਿਬ ਨੇ ਜਿਹੜਾ ਬਚਨ ਦਿੱਤੇ ਸੀ ਕਿ ਜਦੋਂ ਮੇਰਾ ਖਾਲਸਾ ਮਹੱਲਾ ਚੜੂਗਾ, ਮਹੱਲੇ ਖੇਡੂਗਾ, ਉਦੋਂ ਮੈਂ ਆਪ ਅਗਵਾਈ ਕਰੂੰਗਾ। ਸੋ ਗੁਰੂ ਸਾਹਿਬ ਹਾਜ਼ਰ ਨਾਜ਼ਰ ਹੁੰਦੇ ਨੇ ਤੇ ਜਿਹੜਾ ਉਹ ਪ੍ਰੋਗਰਾਮ ਨੂੰ ਆਪਾਂ ਨੂੰ ਪ੍ਰਮੋਟ ਕਰਨਾ ਚਾਹੀਦਾ, ਨਾ ਕਿ ਹੋਰ ਜਿਹੜੀਆਂ ਆਪਣੇ ਗਲਤ ਜਿਹੜੀਆਂ ਇੱਥੇ ਆਪਣੇ ਜਿਹੜਾ ਇਹਦੀ ਸਫਾਈ ਕਰਾਉਣ ਜੋ ਕਰਾਉਣ ਦੀ ਜ਼ਰੂਰਤ ਹੈ। ਤੇ ਜੇ ਸਟੇਡੀਅਮ ਇੱਧਰਲੇ ਪਾਸੇ ਪੌੜ ਬਣੇ ਹੋਏ ਨੇ ਤੇ ਇਹ ਸਾਹਮਣੇ ਪਾਸੇ ਵੀ ਜਦੋਂ ਇੱਥੇ ਮਹੱਲਾ ਨਿਹੰਗ ਸਿੰਘ ਫੌਜਾਂ ਇੱਥੇ ਪਹੁੰਚਦੀਆਂ ਨੇ ਬੁੱਢਾ ਦਲ ਦੀ ਅਗਵਾਈ ਦੇ ਵਿੱਚ, ਸਾਹਮਣੇ ਵੀ ਜਿਹੜਾ ਆਪਣੇ ਉੱਧਰਲੇ ਨਦੀ ਵਾਲਾ ਪਾਸਾ ਪਹਿਲਾਂ ਵੀ ਛੋਟਾ ਕਰ ਦਿੱਤਾ ਗਿਆ। ਨਦੀ ਕਿਤੇ ਉੱਧਰ ਦੀ ਲੰਘਦੀ ਸੀ, ਉਹਨੂੰ ਇੱਧਰ ਆਪਣੇ ਕਰਕੇ ਬੰਨ੍ਹ ਲਾ ਕੇ ਇਹਨੂੰ ਛੋਟਾ ਕਰਤਾ। ਪਿਛਲੇ ਵਾਰੀ ਕਾਫੀ ਚਲੋ ਹਿੰਮਤ ਕੀਤੀ, ਪਰ ਫਿਰ ਵੀ ਜਿਹੜਾ ਸੰਗਤ ਦੇ ਮੁਤਾਬਕ ਘੋੜੇ ਹੁੰਦੇ ਨੇ, ਘੱਟੋ ਘੱਟ 700-800 ਘੋੜਾ ਹੁੰਦਾ, ਉਹ ਜਗ੍ਹਾ ਨਹੀਂ ਖੜ੍ਹਨ ਵਾਸਤੇ ਹੁੰਦੀ ਘੋੜਿਆਂ ਦੀ, ਤੇ ਸੰਗਤ ਵੀ ਇੰਨੀ ਜ਼ਿਆਦਾ ਹੁੰਦੀ ਹੈ, ਤਿਲ ਸੁੱਟਣ ਨੂੰ ਜਗ੍ਹਾ ਨਹੀਂ ਹੁੰਦੀ। ਇਸ ਕਰਕੇ ਪ੍ਰਸ਼ਾਸਨ ਨੂੰ, ਪੰਜਾਬ ਸਰਕਾਰ ਨੂੰ ਬੇਨਤੀ ਹੈ, ਸਾਹਮਣੇ ਪਾਸੇ ਵੀ ਜਿਹੜੇ ਹੈ ਪੌੜ ਬਣਾ ਕੇ, ਹੁਣ ਤੇ ਨਦੀਆਂ ਦੇ ਵਿੱਚ ਵੀ ਪੁਲ ਬਣਾਈ ਜਾਂਦੇ ਨੇ, ਇੰਨੇ ਇੰਨੇ ਕਾਰਜ ਕਰਦੇ ਨੇ ਤੇ ਇੱਥੇ ਉਹਨਾਂ ਨੂੰ ਡਰ ਲੱਗਦਾ। ਇੱਥੇ ਸਫਾਈ ਨਹੀਂ ਕਰਵਾਈ ਅਜੇ ਤੱਕ, ਸਾਰੇ ਅਧੂਰੇ ਕੰਮ ਪਏ ਹੋਏ ਨੇ। ਇਸ ਕਰਕੇ ਪ੍ਰਸ਼ਾਸਨ ਨੂੰ ਜਿਹੜੀ ਹੈ ਉਹ ਬੇਨਤੀ ਹੈ, ਮੈਂ ਐਸਡੀਐਮ ਸਾਹਿਬ ਨਾਲ ਵੀ ਫੋਨ ਤੇ ਮੇਰੀ ਗੱਲ ਹੋਈ ਹੈ ਅੱਜ, ਉਹ ਕਹਿੰਦੇ ਮੈਂ ਕਿਤੇ ਆਪਣੇ ਬਾਹਰ ਆ, ਪਰ ਉਹਨਾਂ ਨੂੰ ਜ਼ਰੂਰ ਇਹ ਜਿਹੜੀ ਹੈ ਆਪਣੇ ਧਿਆਨ ਕਰਨਾ ਚਾਹੀਦਾ ਇੱਥੇ ਸਫਾਈ ਦਾ, ਨਿਹੰਗ ਸਿੰਘਾਂ ਦੀ ਜਿਹੜੀ ਬੈਰੀਕੇਟਿੰਗ ਕਰਕੇ ਪੂਰੇ ਵਧੀਆ।